All two news channel ਦੇ ਵਿੱਚ ਤੁਹਾਡਾ ਸਵਾਗਤ। ਸ਼ਿਕਾਰ ਮਾਛੀਆਂ ਤੋਂ ਮੁੱਖ ਮੰਤਰੀ ਤੀਰਥ ਯਾਤਰਾ ਬੱਸ ਰਵਾਨਾ, ਗੁਰਦੀਪ ਸਿੰਘ ਰੰਧਾਵਾ ਨੇ ਦਿੱਤੀ ਹਰੀ ਝੰਡੀ। ਪ੍ਰਸ਼ਾਸਨ ਦੀ ਨਾਕਾਮੀ ਵੀ ਦੇਖਣ ਨੂੰ ਮਿਲੀ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਮੁਫਤ ਤੀਰਥ ਯਾਤਰਾ ਤਹਿਤ ਹਲਕਾ dera baba nanak ਤੋਂ halka incharge Gurdeep Singh Randhawa ਅਤੇ ਬਲਾਕ ਪ੍ਰਧਾਨ ਬਲਵਿੰਦਰ ਸਿੰਘ ਸ਼ਿਕਾਰ ਮਾਛੀਆਂ ਤੋਂ ਮੁੱਖ ਮੰਤਰੀ ਤੀਰਥ ਯਾਤਰਾ ਬੱਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਵਾਸੀਆਂ ਨੂੰ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ ਮੁਫਤ ਤੀਰਥ ਯਾਤਰਾ ਦਾ ਤੋਹਫਾ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਅੱਜ ਇਹ ਤੀਰਥ ਯਾਤਰਾ ਬੱਸ ਸੰਗਤਾਂ ਨੂੰ ਲੈ ਕੇ ਸ਼੍ਰੀ ਤਲਵੰਡੀ ਸਾਬੋ ਤੇ ਦਮਦਮਾ ਸਾਹਿਬ ਜਾਵੇਗੀ। ਉੱਥੇ ਹੀ ਯਾਤਰਾ ਕਰਨ ਵਾਲੀਆਂ ਸੰਗਤਾਂ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ ਤੇ ਉਹਨਾਂ ਪੰਜਾਬ ਸਰਕਾਰ ਦਾ ਧੰਨਵਾਦ ਵੀ ਕੀਤਾ। ਦੂਜੇ ਪਾਸੇ ਪ੍ਰਸ਼ਾਸਨ ਦੀ ਨਾਕਾਮੀ ਵੀ ਦੇਖਣ ਨੂੰ ਮਿਲੀ। ਦਸ ਵਜੇ ਤੱਕ ਨਾ ਹੀ ਫਾਇਰ ਬ੍ਰਿਗੇਡ ਤੇ ਨਾ ਹੀ ਕੋਈ ਮੈਡੀਕਲ ਟੀਮ ਉੱਥੇ ਪਹੁੰਚੀ ਸੀ, ਜਿਸ ਤੇ ਤੁਰੰਤ ਗੁਰਦੀਪ ਸਿੰਘ ਰੰਧਾਵਾ ਨੇ ਐਕਸ਼ਨ ਲੈਂਦਿਆਂ ਹੋਇਆਂ ਇਸ ਨਾਕਾਮੀ ਬਾਰੇ ਡੀਸੀ ਗੁਰਦਾਸਪੁਰ ਹਿਮਾਂਸ਼ੂ ਅਗਰਵਾਲ ਨੂੰ ਇਸ ਵੱਡੀ ਨਾਕਾਮੀ ਬਾਰੇ ਜਾਣੂ ਕਰਵਾਇਆ। ਇਸ ਮੌਕੇ ਬਲਾਕ ਪ੍ਰਧਾਨ ਬਲਵਿੰਦਰ ਸਿੰਘ, ਨਿਸ਼ਾਨ ਸਿੰਘ ਧਾਲੀਵਾਲ, ਬਲਕਾਰ ਸਿੰਘ ਪਹਿਲਵਾਨ, ਕੁਲਦੀਪ ਸਿੰਘ ਸਰਪੰਚ ਬਰਾੜ, ਲੰਬੜਦਾਰ ਗੁਰਦੀਪ ਸਿੰਘ, ਹਰਪ੍ਰੀਤ ਸਿੰਘ ਲੰਬੜਦਾਰ, ਅਰਜਨ ਸਿੰਘ, ਰਤਨ ਸਿੰਘ, ਸੂਰਜ ਸਿੰਘ, ਹਰਭਜਨ ਸਿੰਘ, ਤਰਲੋਕ ਸਿੰਘ, ਅਮਨ, ਲਖਵਿੰਦਰ ਸਿੰਘ ਬਰਿਆੜ, ਸੁਖਵਿੰਦਰ ਸਿੰਘ ਜੀਵਨ ਨੰਗਲ ਤੇ ਹੋਰ ਵੀ ਆਮ ਆਦਮੀ ਪਾਰਟੀ ਦੇ ਤੇ ਇਲਾਕਾ ਨਿਵਾਸੀ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ dera baba nanak ਤੋਂ all2news ਲਈ ਕ੍ਰਿਸ਼ਨ ਗੋਪਾਲ, Jatinder Kumar ਤੇ Rinka walia ਦੀ ਵਿਸ਼ੇਸ਼ ਰਿਪੋਰਟ।
ਸ਼ਿਕਾਰ ਮਾਛੀਆਂ ਤੋਂ ਦਸ ਵੱਜ ਗਈ, ਨਾ ਤੁਹਾਡੀ ਮੈਡੀਕਲ ਟੀਮ ਆਈ ਤੇ ਨਾ ਤੁਹਾਡੀ ਫਾਇਰ ਬ੍ਰਿਗੇਡ ਵਾਲੇ ਆਏ। ਤਾਂ ਦਫ਼ਤਰ ਵਾਲੇ ਹੈਗੇ ਨੇ ਜੀ, ਕੱਲ ਤਾਂ ਨਹੀਂ ਆ ਵੀਡੀਓ ਦਫ਼ਤਰ ਵਾਲੇ ਮੁਲਾਜ਼ਮ ਹੈਗੇ ਨੇ, ਵੀਡੀਓ ਸਾਹਿਬ ਤਾਂ ਆਏ ਨਹੀਂ ਆਪ, ਉਹਨਾਂ ਦਾ ਸਟਾਫ ਆਇਆ ਤੇ ਸਟਾਫ ਉਹਨਾਂ ਦਾ ਆਇਆ ਤਾਂ ਨਾ ਇਹਨਾਂ ਤਾਂ ਵੇਖੋ ਨਾ ਦਸ ਵੱਜ ਗਏ ਨੇ ਤੇ ਇਹਨਾਂ ਦੀ ਵੀਡੀਓ ਸਾਹਿਬ ਦੀ ਜ਼ਿੰਮੇਵਾਰੀ ਚਾਹੀਦੀ। ਮੈਂ ਹੁਣ ਤਾਂ ਤੋਰ ਦੇਣ ਲੱਗਿਆ ਜੀ ਬਸ, ਪਰ ਹੁਣ ਮੈਂ ਹੀ ਆਪ ਹੁਣ ਆਇਆ ਜੀ, ਮੈਂ ਹੁਣ ਆਪੇ ਮੈਂ ਹੀ ਹੁਣ ਆਇਆ ਤੋਰਨ, ਤਾਂ ਮੈਂ ਵੇਖਿਆ ਵੀ ਇੱਥੇ ਟੀਮਾਂ ਆਈਆਂ ਹੀ ਨਹੀਂ। ਮੈਂ ਤਾਂ ਹੀ ਕਹਿੰਦਾ, ਪਰ ਹੁਣ ਮੈਂ ਜਦੋਂ ਇਹਨਾਂ ਨੂੰ ਚੱਲ ਆਣ ਕੇ ਉਹ ਕਿੱਟਾਂ ਵੰਡੀਆਂ ਤਾਂ ਮੈਂ ਇਹਨਾਂ ਨੂੰ ਸਟਾਫ ਨੂੰ ਪੁੱਛਿਆ ਜਿਹੜਾ ਵੀਡੀਓ ਦਫ਼ਤਰ ਤੋਂ ਸਟਾਫ ਆਇਆ, ਮੈਂ ਉਹਨਾਂ ਕਿਹਾ ਜੀ ਮੈਡੀਕਲ ਵਾਲੇ ਤਾਂ ਫਾਇਰ ਬ੍ਰਿਗੇਡ ਵਾਲੇ ਕਿੱਥੇ? ਉਹ ਕਹਿੰਦੇ ਜੀ ਉਹ ਆਏ ਨਹੀਂ।
ਅੱਜ ਆ ਰਹੇ ਜੀ?
ਬਹੁਤ ਵਧੀਆ ਤਰੀਕੇ ਨਾਲ ਅਸੀਂ ਧੰਨਵਾਦ ਕਰਦੇ ਹਾਂ, ਸਾਨੂੰ ਤੀਰਥ ਯਾਤਰਾ ਤੇ ਲੈ ਕੇ ਚੱਲੇ।
ਅੱਜ ਕਿਹੜੇ ਕਿਹੜੇ ਗੁਰਧਾਮਾਂ ਦੇ ਜਿਹੜਾ ਤੁਸੀਂ ਦਰਸ਼ਨ ਕਰ ਰਹੇ ਜੀ?
ਅਨੰਦਪੁਰ ਸਾਹਿਬ, ਦਮਦਮਾ ਸਾਹਿਬ
ਕੀ ਅਰਦਾਸ ਕਰੋਗੇ ਫਿਰ?
ਇਹੋ ਹੀ ਅਰਦਾਸ ਕਰਾਂਗੇ ਪਰਮਾਤਮਾ ਅੱਗੇ ਵੀ ਸਰਬੱਤ ਦਾ ਹੀ ਭਲਾ ਹੋਵੇ।
ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ, ਉੱਥੇ ਹਲਕਾ ਇੰਚਾਰਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦਾ, ਜਿਨ੍ਹਾਂ ਨੇ ਅੱਜ ਸਾਡੇ ਪਿੰਡ ਤੋਂ, ਪਿੰਡ Shikar Machhian ਤੋਂ, dera baba nanak ਹਲਕੇ ਤੋਂ ਅ, ਦਮਦਮਾ ਸਾਹਿਬ ਬਠਿੰਡੇ ਦੇ ਰਵਾਨਾ ਕੀਤੇ ਤਰਤਾਲੀ ਯਾਤਰੀ। ਬਹੁਤ ਵਧੀਆ ਲੱਗਦਾ ਜੀ। ਇਹ ਪਹਿਲੀ ਵਾਰ ਹੈ ਜਿਹੜੇ ਆਸਥਾ ਰੱਖਣ ਵਾਲੇ ਲੋਕ, ਜਿਨ੍ਹਾਂ ਕੋਲ ਜਾਇਆ ਨਹੀਂ ਜਾਂਦਾ, ਉਹਨਾਂ ਲੋਕਾਂ ਦੀ ਬਾਂਹ ਫੜੀ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ। ਔਰ ਕਿਸੇ ਵੀ ਥਾਂ ਤੇ ਯਾਤਰਾ ਤੇ ਜਾਣਾ ਚਾਹੁੰਦੇ ਨੇ, ਜੋ ਭਾਵੇਂ ਕੋਈ ਹਿੰਦੂ ਜਾਂ ਸਿੱਖ ਹੈ, ਮੁਸਲਮਾਨ ਭਾਈਚਾਰੇ, ਸਾਰਿਆਂ ਵਾਸਤੇ ਬੱਸਾਂ ਨੇ ਤਰਤਾਲੀ ਸਵਾਰੀਆਂ ਹੋਣੀਆਂ ਚਾਹੀਦੀਆਂ ਨੇ ਔਰ ਬੱਸ ਰਵਾਨਾ ਕੀਤੀ ਜਾਂਦੀ ਹੈ ਹਲਕੇ ਵਾਈਜ਼। ਵੇਖੋ ਜੀ, ਮੋਦੀ ਸਾਹਿਬ ਨੂੰ ਰਾਜਾ ਕਹਿੰਦੇ ਆ, ਦੇਸ਼ ਦਾ ਮੁੱਖ ਅਹ, ਪ੍ਰਧਾਨ ਮੰਤਰੀ ਕਹਿੰਦੇ ਆ। ਮੈਂ ਨਾ ਉਹਨੂੰ ਇਸ ਗੱਲ ਦਾ ਭਰਮ ਕੀ ਪੈ ਗਿਆ ਵੀ ਜਿਹੜੇ ਲੋਕ ਜਾਣਾ ਚਾਹੁੰਦੇ ਨੇ ਉਹਨਾਂ ਵਾਸਤੇ ਸੇਵਾ ਏ, ਸੇਵਾ ਕਰਕੇ ਤੁਸੀਂ ਮਾਣ ਪ੍ਰਾਪਤ ਕਰ। ਪਰ ਉਹਨੇ ਇੱਕ ਪਤਾ ਨਹੀਂ ਜਿਵੇਂ ਕਹਿੰਦੇ ਪਾਥੀਆਂ ਦੇ ਨਾਲ ਵੈਰ ਲੈਣੇ, ਪਾਥੀਆਂ ਭੰਨਣ ਵਾਲੀ ਗੱਲ ਕੀਤੀ ਉਹਨੇ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਮਾਨ ਦੀ ਅਗਵਾਈ ਹੇਠ ਜਿਹੜੀ ਸਾਰੇ ਪੰਜਾਬ ਤੋਂ ਤੀਰਥ ਯਾਤਰਾ ਜਿਹੜੀ ਸ਼ੁਰੂ ਕੀਤੀ ਆ, ਹਰ ਹਲਕੇ ਵਿੱਚ ਜਿਹੜੀਆਂ ਬੱਸਾਂ ਆਉਂਦੀਆਂ। ਅੱਜ Shikar Machhian ਤੋਂ ਜਿਹੜੀ ਬੱਸ ਆ ਆਪਾਂ ਰਵਾਨਾ ਕੀਤੀ ਆ ਤੇ ਲਗਭਗ ਤਰਤਾਲੀ ਸਵਾਰੀਆਂ ਜਿਹੜੀਆਂ ਉਹਦੇ 'ਚ ਯਾਤਰਾ ਨੂੰ ਗਈਆਂ।
ਤੇ ਸਰ, ਕਿੱਥੇ ਕਿੱਥੇ ਜਿਹੜੇ ਅੱਜ ਯਾਤਰੀ ਅੱਜ ਜਿਹੜੀ ਹੋਈ?
ਇਹ ਜਿਹੜੀ ਯਾਤਰਾ ਵਾ ਇਹ ਤਲਵੰਡੀ ਸਾਬੋ ਜਿਹੜੀ ਆ ਜਾਣੀ ਹੈ, ਤਾਂ ਰਸਤੇ 'ਚ ਹੋਰ ਵੀ ਕਿਤੇ ਜਿਹੜਾ ਵਾ ਉਹ ਗੁਰਦੁਆਰਾ ਸਾਹਿਬ ਦੇ ਉਹਨਾਂ ਦਰਸ਼ਨ ਕਰਾਉਣੇ ਨੇ। ਤਾਂ ਜਿਹੜਾ ਰਸਤੇ 'ਚ ਆਉਣ ਜਾਣ ਦਾ ਖਰਚਾ ਉਹ ਸਾਰਾ ਸਰਕਾਰ ਦਾ। ਕੋਈ ਇਹ ਜਿਹੜੇ ਯਾਤਰੂ ਉਹਨਾਂ ਕੋਲ ਆਪਣਾ ਕੋਈ ਪੈਸਾ ਨਹੀਂ ਉਹਨਾਂ ਦਾ ਖਰਚ ਹੋਣਾ। ਸਿਰਫ ਤੇ ਸਿਰਫ ਸਰਕਾਰ ਨੇ ਫੈਸਲਾ ਕੀਤਾ ਕਿ ਇਹ ਉਹ ਲੋਕ ਜਾ ਰਹੇ ਨੇ ਜਿਹੜੇ ਘਰਾਂ ਤੋਂ ਉਹਨਾਂ ਦੇ ਅੰਦਰੋਂ ਦਿਲੀ ਇੱਛਾ ਕਿ ਆਪਾਂ ਗੁਰਧਾਮਾਂ ਦੇ ਦਰਸ਼ਨ ਕਰਨੇ, ਪਰ ਫਾਈਨੈਂਸ਼ੀਅਲੀ ਤੌਰ ਤੇ ਉਹ ਸਟਰੋਂਗ ਨਹੀਂ ਗੇ। ਇਸ ਕਰਕੇ ਪੰਜਾਬ ਸਰਕਾਰ ਨੇ ਉਹਨਾਂ ਲੋਕਾਂ ਨੂੰ ਦਰਸ਼ਨ ਕਰਾਉਣ ਦਾ ਫੈਸਲਾ ਕੀਤਾ ਕਿ ਉਹ ਲੋਕ ਜਿਹੜੇ ਮਨ 'ਚ ਆਸਥਾ ਰੱਖਦੇ ਨੇ ਗੁਰੂ ਘਰਾਂ ਦੇ ਦਰਸ਼ਨਾਂ ਕਰਨ ਦੀ, ਉਹਨਾਂ ਵਾਸਤੇ ਸਪੈਸ਼ਲ ਤੌਰ ਤੇ ਬੱਸਾਂ ਜਿਹੜੀਆਂ ਚਲਾਈਆਂ।
ਜਿਹੜੇ ਮਹਿਕਮੇ ਦੇ ਅਧਿਕਾਰੀ ਨਹੀਂ ਅੱਜ ਪਹੁੰਚੇ, ਜਿਨ੍ਹਾਂ ਨੇ ਡਿਊਟੀਆਂ ਲੱਗੀਆਂ ਨੇ, ਸਰ ਲੱਗਦਾ ਕਿ ਸਰਕਾਰ ਦੇ ਹੁਕਮ ਦੀ ਉਲੰਘਣਾ ਕਰ ਰਹੇ ਨੇ?
ਦੇਖੋ, ਮੈਂ ਤੁਹਾਡੇ ਸਾਹਮਣੇ ਡੀ ਸਾਹਿਬ ਨਾਲ ਗੱਲ ਵੀ ਕੀਤੀ ਹੈ ਕਿ ਜਿਹੜੇ ਮੁਲਾਜ਼ਮਾਂ ਦੀਆਂ ਡਿਊਟੀਆਂ ਲੱਗਦੀਆਂ ਨੇ, ਜਿਹੜੇ ਮੁਲਾਜ਼ਮ ਆਪਣੀ ਡਿਊਟੀ ਨੂੰ ਤਨਦੇਹੀ ਨਾਲ ਨਹੀਂ ਆਪਣਾ ਕਰਦੇ, ਉਹ ਮੈਂ ਡੀ ਸਾਹਿਬ ਨਾਲ ਨੋਟਿਸ ਕਰ ਲਿਆ। ਡੀ ਸਾਹਿਬ ਆਪਣੇ ਆਪ ਹੀ ਉੱਤੇ ਐਕਸ਼ਨ ਲੈਣਗੇ ਕਿ ਜਿਹੜੇ ਬੰਦੇ ਨਹੀਂ ਆਏ ਮੁਲਾਜ਼ਮ ਟਾਈਮ ਸਿਰ, ਤਾਂ ਉਹਨਾਂ ਤੇ ਐਕਸ਼ਨ ਜ਼ਰੂਰ ਹੋਣਾ।
ਹੋਰ ਸਰ, ਹਲਕੇ ਫਿਰ ਕਿੰਨੀਆਂ ਬੱਸਾਂ ਰਵਾਨਾ ਕੀਤੀਆਂ ਜਾਣਗੀਆਂ ਇਸ ਤੋਂ ਇਲਾਵਾ?
ਮੇਰੇ ਖਿਆਲ ਨੌ ਬੱਸਾਂ ਆਉਣੀਆਂ ਸਾਨੂੰ, ਚਾਰ ਬੱਸਾਂ ਹੋ ਗਈਆਂ ਸਾਡੀਆਂ, ਚਾਰ ਬੱਸਾਂ ਜਿਹੜੀਆਂ ਆਪਾਂ ਰਵਾਨਾ ਕਰ ਚੁੱਕੇ ਹਾਂ। ਤਾਂ ਜਿਸ ਤਰ੍ਹਾਂ ਆਪਾਂ ਨੂੰ ਡਿਮਾਂਡ ਆਉਂਦੀ ਹੈ ਜਿਸ ਪਿੰਡਾਂ ਚੋਂ ਕਿ ਜਿਹੜੇ ਦਰਸ਼ਨ ਕਰਦੇ, ਉਹਦੇ ਹਿਸਾਬ ਨਾਲ ਆਪਾਂ ਉਹਨਾਂ ਦੀਆਂ ਲਿਸਟਾਂ ਲੈਂਦੇ ਹਾਂ, ਆਧਾਰ ਕਾਰਡ ਦੂਜਾ ਤੀਜਾ, ਤਾਂ ਉਹਦੇ ਮੁਤਾਬਕ ਤਰਤਾਲੀ ਜਿਹੜੇ ਹੈਗੇ ਨੇ ਯਾਤਰੀ ਉਹ ਹਰ ਬੱਸ 'ਚ ਜਿਹੜੇ ਉਹ ਆਪਾਂ ਭੇਜ ਰਹੇ ਹਾਂ।
ਸਰ, ਕੁਝ ਯਾਤਰੂ ਦੀ ਮੰਗ ਹੈ ਕਿ ਸਾਨੂੰ ਵੈਸ਼ਨੋ ਦੇ ਵੀ ਜਿਹੜੇ ਦਰਸ਼ਨ ਕਰਵਾਏ ਜਾਣ।
ਵੇਖੋ, ਜਿਹੜੇ ਵੈਸ਼ਨੂੰ ਉਹ ਨਾ ਜ਼ਰੂਰੀ ਆ ਕਿ ਤਰਤਾਲੀ ਬੰਦੇ ਹੋਣੇ ਜ਼ਰੂਰੀ ਨੇ, ਫੇਰ ਬੱਸ ਜਾਊਗੀ। ਕੋਈ ਵੀ ਤਰਤਾਲੀ ਬੰਦੇ ਇਕੱਠੇ ਹੋ ਕੇ ਆਪਣਾ ਆਧਾਰ ਕਾਰਡ ਦੇ ਕੇ ਉਹ ਕਹਿਣ ਕਿ ਆਪਾਂ ਵੈਸ਼ਨੋ ਮਾਤਾ ਦੇ ਦਰਸ਼ਨਾਂ ਨੂੰ ਜਾਣਾ, ਉਹਨਾਂ ਨੂੰ ਵੀ ਬੱਸ ਜਿਹੜੀ ਪੰਜਾਬ ਸਰਕਾਰ ਦੇਵੇ।